ਲਓ ਵੀ ਮਿੱਤਰੋ, ਅੱਜ ਦੀ ਵੱਡੀ ਖਬਰ ਹੈ ਕਿ ਸਾਰੇ ਪੰਜਾਬ ਦੀਆਂ ਪੰਚਾਇਤਾਂ ਇੱਕ ਵਾਰ ਭੰਗ ਕਰ ਦਿੱਤੀਆਂ ਗਈਆਂ ਨੇ। ਉਹ ਸਾਰੀਆਂ ਪੰਚਾਇਤਾਂ ਜਿਨ੍ਹਾਂ ਨੂੰ 5 ਸਾਲ ਜਿਨ੍ਹਾਂ ਦੀ ਮਿਆਦ ਪੂਰੀ ਹੋ ਗਈ ਹੈ, ਉਹ ਸਾਰੀਆਂ ਪੰਚਾਇਤਾਂ ਭੰਗ ਕਰ ਦਿੱਤੀਆਂ ਗਈਆਂ ਨੇ ਔਰ ਹੁਣ ਨਵੀਆਂ ਚੋਣਾਂ ਨਵੀਆਂ ਪੰਚਾਇਤਾਂ ਚੁਣਨ ਦੇ ਲਈ ਹੋਣਗੀਆਂ। ਪਹਿਲਾਂ ਵੀ ਤੁਹਾਨੂੰ ਪਤਾ ਹੈ, ਕੁਝ ਦੇਰ ਪਹਿਲਾਂ ਪੰਜਾਬ ਸਰਕਾਰ ਨੇ ਇੱਕ ਵਾਰ ਪੰਚਾਇਤਾਂ ਭੰਗ ਕਰਤੀਆਂ ਸੀ ਔਰ ਪੰਚਾਇਤਾਂ ਬਾਅਦ ਚ ਹਾਈ ਕੋਰਟ ਚਲੀਆਂ ਗਈਆਂ ਸੀ ਤੇ ਪੰਜਾਬ ਸਰਕਾਰ ਨੂੰ ਆਪਣਾ ਫੈਸਲਾ ਵਾਪਸ ਕਰਕੇ ਦੁਬਾਰਾ ਪੰਚਾਇਤਾਂ ਨੂੰ ਬਹਾਲ ਕਰਨਾ ਪਿਆ ਸੀ। ਤੇ ਹੁਣ ਪੰਚਾਇਤਾਂ ਦੇ ਜਿਨ੍ਹਾਂ ਦੇ 5 ਸਾਲ ਪੂਰੇ ਹੋ ਗਏ ਨੇ, ਉਹ ਪੰਚਾਇਤਾਂ ਭੰਗ ਕਰ ਦਿੱਤੀਆਂ ਗਈਆਂ ਨੇ। ਹੁਣ ਦੁਬਾਰਾ ਵੋਟਾਂ ਪੈਣਗੀਆਂ। ਹੁਣ ਨਾਲ ਹੀ ਲੋਕ ਸਭਾ ਦੀਆਂ ਚੋਣਾਂ ਵੀ ਸਿਰ ਤੇ ਖੜੀਆਂ ਨੇ। ਸਵਾਲ ਇਹ ਵੀ ਬਣ ਗਿਆ ਵੀ ਪਹਿਲਾਂ ਹੁਣ ਲੋਕ ਸਭਾ ਦੀਆਂ ਐਮਪੀ ਵਾਲੀਆਂ ਚੋਣਾਂ ਪੈਣਗੀਆਂ ਜਾਂ ਪਹਿਲਾਂ ਪੰਚਾਇਤੀ ਚੋਣਾਂ ਹੋਣਗੀਆਂ। ਇੱਥੇ ਸਭ ਤੋਂ ਸੋਚਣ ਵਾਲੀ ਗੱਲ ਇਹ ਆ ਮਿੱਤਰੋ, ਅੱਜ ਤੱਕ ਲੋਕ ਬਹੁਤ ਪਛਤਾਉਂਦੇ ਰਹੇ ਜਿਹੜੇ ਕਾਹਲ ਦੇ ਵਿੱਚ ਗਲਤ ਸਰਪੰਚ ਚੁਣ ਲੈਂਦੇ ਰਹੇ, ਕਿਉਂਕਿ ਦੂਜੇ ਐਮਪੀ ਐਮਐਲਏ ਕੋਲ ਲੋਕਾਂ ਨੇ ਘੱਟ ਜਾਣਾ ਹੁੰਦਾ, ਪਰ ਸਰਪੰਚ ਕੋਲ ਤਾਂ ਨਿੱਕੇ ਨਿੱਕੇ ਕੰਮ ਲਈ ਜਾਣਾ ਹੁੰਦਾ। ਸਰਪੰਚ ਨੇ ਪਿੰਡ ਦੀ ਨੁਹਾਰ ਬਦਲਣੀ ਹੁੰਦੀ ਹੈ ਤੇ ਜੇ ਸਰਪੰਚ ਗਲਤ ਬੰਦਾ ਚੁਣ ਲਿਆ ਜਾਵੇ ਤਾਂ ਫਿਰ ਉਹ ਬੇੜਾ ਹੀ ਗਰਕ ਕਰਦਾ। ਤੇ ਜਿੰਨੇ ਵੀ ਉਹ ਬੰਦੇ ਸਰਪੰਚ ਖੜੇ ਹੁੰਦੇ ਨੇ, ਜਿਹੜੇ ਵੋਟਾਂ ਦੇ ਵਿੱਚ, ਸਰਪੰਚੀ ਦੀਆਂ ਵੋਟਾਂ ਦੇ ਵਿੱਚ ਜਿਹੜੇ ਬੰਦੇ ਸ਼ਰਾਬਾਂ ਵੰਡਦੇ ਨੇ ਜਾਂ ਹੋਰ ਨਸ਼ੇ ਵੰਡਦੇ ਨੇ ਜਾਂ ਲਾਲਚ ਦਿੰਦੇ ਨੇ ਜਾਂ ਹੋਰ ਇਸ ਤਰ੍ਹਾਂ ਦੇ ਤਰੀਕਿਆਂ ਦੇ ਨਾਲ ਸਰਪੰਚ ਬਣਨਾ ਚਾਹੁੰਦੇ ਨੇ, ਉਹਨਾਂ ਬੰਦਿਆਂ ਨੂੰ ਕਦੇ ਸਰਪੰਚ ਨਾ ਬਣਾਇਓ। ਉਹਨਾਂ ਨੇ ਤੁਹਾਡੇ ਪਿੰਡ ਦਾ ਕੁਝ ਨਹੀਂ ਸਵਾਰਨਾ। ਔਰ ਕਈ ਬੰਦੇ ਜਿਹੜੇ ਲੈ ਲੈ ਤੂੰ ਸਰਪੰਚੀ ਵੇ ਸਰਕਾਰੀ ਪੈਸਾ ਖਾਵਾਂਗੇ, ਇਹ ਗੀਤ ਸੁਣ ਕੇ ਸਰਪੰਚ ਬਣਨਾ ਚਾਹੁੰਦੇ ਨੇ। ਹਾਂ, ਕਾਫੀ ਗਿਣਤੀ ਨੇ ਜਿਹੜੇ ਇਸੇ ਕਰਕੇ ਬਣਨਾ ਚਾਹੁੰਦੇ ਨੇ। ਪਹਿਲਾਂ ਅਸੀਂ ਵੇਖਿਆ ਕਿ ਪਿੰਡਾਂ ਨੂੰ ਕਾਗਜ਼ਾਂ ਦੇ ਵਿੱਚ ਤਾਂ ਗ੍ਰਾਂਟਾਂ ਆਈਆਂ ਹੁੰਦੀਆਂ ਜੀ, ਐਸ ਪਿੰਡ ਨੂੰ 50 ਲੱਖ, ਐਸ ਨੂੰ 60 ਲੱਖ, ਕਈਆਂ ਪਿੰਡਾਂ ਨੂੰ ਕਰੋੜ ਕਰੋੜ। ਤੇ ਜਦੋਂ ਪਿੰਡਾਂ ਦੀ ਹਾਲਤ ਵੇਖਦੇ ਹਾਂ ਤੇ ਐਂ ਲੱਗਦਾ ਜਿਵੇਂ ਉਹਦੇ ਤੇ 20,000 ਰੁਪਈਆ ਵੀ ਨਾ ਲੱਗਾ ਹੋਵੇ। ਤੇ ਉਹ ਪੈਸਾ ਜਾਂਦਾ ਕਿੱਥੇ ਹੈ? ਬੜੇ ਇਹੋ ਜਿਹੇ ਪਿੰਡ ਨੇ ਜਿੱਥੇ ਹੁਣ ਤੱਕ ਸਰਪੰਚਾਂ ਨੇ ਕਾਗਜ਼ਾਂ 'ਚ ਬੜਾ ਕੁਝ ਬਣਾਤਾ, ਪਰ ਬਣਿਆ ਕੁਝ ਵੀ ਨਹੀਂ ਹੋਇਆ। ਇੱਥੋਂ ਤੱਕ ਕਿ ਪਿੰਡਾਂ ਦੀਆਂ ਫਿਰਨੀਆਂ ਕੱਚੀਆਂ ਕਈ ਪਿੰਡਾਂ ਦੀਆਂ ਅਜੇ ਤੱਕ। ਪਿੰਡਾਂ ਦੇ ਵਿੱਚ ਬੜੇ ਬੜੇ ਪ੍ਰੋਜੈਕਟ ਲੱਗੇ ਪਏ ਆ ਕਾਗਜ਼ਾਂ 'ਚ। ਤੇ ਇਹ ਕਈ ਜਿਹੜੇ ਬੀਡੀਪੀਓ ਅਫਸਰ ਨੇ, ਉਹਨਾਂ ਕਈਆਂ ਦੇ ਨਾਲ ਮਿਲ ਮਿਲਾ ਕੇ ਇੱਥੇ ਬੜਾ ਕੁਝ ਚੱਲਦਾ। ਤੇ ਪਛਾਣ ਤੁਸੀਂ ਕਰਿਓ। ਇਸ ਵਾਰ ਉਹ ਕਹਿੰਦੇ ਆ ਕਾਵਾਂ ਵਾਲੀ ਕਦੇ ਨਹੀਂ ਪੰਚਾਇਤ ਚੁਣੀ ਦੀ। ਤੇ ਇਸ ਵਾਰ ਨਾ ਖਿਆਲ ਰੱਖਿਓ, ਇਸ ਵਾਰ ਧਿਆਨ ਰੱਖਿਓ। ਫਿਰ 5 ਸਾਲ ਚੀਕੀ ਜਾਂਦੇ ਹੁੰਨੇ ਆ, ਜਦੋਂ ਵੋਟਾਂ ਪਾਉਣ ਦੇ ਦਿਨ ਨੇੜੇ ਆ ਜਾਂਦੇ ਨੇ, ਉਦੋਂ ਆਪਾਂ ਜਿਹੜੇ ਵੀਰ ਪਿਆਲਾ ਪੀ ਕੇ ਪਾਉਂਦੇ ਨੇ, ਜਿਹੜੇ ਵੀਰ ਕਿਸੇ ਹੋਰ ਛੋਟੇ-ਮੋਟੇ ਲਾਲਚ 'ਚ ਸਰਪੰਚ ਬਣਾਉਂਦੇ ਨੇ, ਇਹ ਗਲਤੀ ਨਾ ਕਰਿਓ। ਹਾਂ, ਜੇ ਕੋਈ ਪਹਿਲੀ ਤਾਂ ਗੱਲ ਪੀਣੀ ਪਾਉਣੀ ਵਾਲੇ ਚੱਕਰ 'ਚ ਨਹੀਂ ਪੈਣਾ ਚਾਹੀਦਾ, ਪਰ ਜੇ ਕੋਈ ਧੱਕੇ ਨਾਲ ਪਿਆਉਂਦਾ ਤੇ ਜਿਹੜੇ ਪੀਂਦੇ ਨੇ ਉਹ ਲਾ ਲਿਆ ਕਰੋ, ਪਰ ਫਿਰ ਵੀ ਵੋਟ ਸਹੀ ਬੰਦੇ ਨੂੰ ਪਾਇਆ ਕਰੋ, ਕਿਉਂਕਿ ਪਿੰਡ ਦਾ ਵਿਕਾਸ, ਤੁਹਾਡੇ ਬੱਚਿਆਂ ਦਾ ਭਵਿੱਖ ਜਿਹੜਾ ਹੈ ਜਾਂ ਪਿੰਡ ਦੀ ਮਾੜੀ ਮੋਟੀ ਜੇ ਸੁਧਾਰ ਹੈ, ਉਹ ਸਹੀ ਬੰਦਾ ਹੀ ਕਰ ਸਕਦਾ ਹੈ। ਵੈਸੇ ਤਾਂ ਇਹ ਸਾਰਾ ਕੁਝ ਜਿਹੜਾ ਉਹ ਸਿਸਟਮ ਨਾਲ ਜੁੜਿਆ ਤੇ ਬਹੁਤ ਸਾਰੇ ਜਿਹੜੇ ਸਰਪੰਚ ਨੇ, ਉਹ ਚਾਹੇ ਚੰਗੇ ਵੀ ਹੋਣ, ਉਹਨਾਂ ਨੂੰ ਇੱਥੋਂ ਦੇ ਸਿਸਟਮ ਮੁਤਾਬਕ, ਇੱਥੋਂ ਦੀਆਂ ਸਰਕਾਰਾਂ ਮੁਤਾਬਕ ਢਲਣਾ ਪੈਂਦਾ, ਉਹਨਾਂ ਦੇ ਮੁਤਾਬਕ ਹੀ ਕੰਮ ਕਰਨਾ ਪੈਂਦਾ। ਪਰ ਫਿਰ ਵੀ ਜਿੰਨਾ ਕੁਝ ਤੁਸੀਂ ਆਪਾਂ ਕਰ ਸਕਦੇ ਹਾਂ, ਆਪਾਂ ਤੇ ਕਰੀਏ। ਆਪਣੇ ਹੱਥ ਸਹੀ ਬੰਦੇ ਦੀ ਚੋਣ, ਤੇ ਪਿੰਡ 'ਚ ਆਪਾਂ ਸਾਰਿਆਂ ਨੂੰ ਜਾਣਦੇ ਹੁੰਦੇ ਆ ਵੀ ਕਿਹੜਾ ਕਿਹਜਾ। ਤੇ ਇਸ ਕਰਕੇ ਜਿਹੜੇ ਕਈ ਨਾਡੂ ਖਾਂ ਨੇ, ਜਿਹੜੇ ਕਈ ਸੁਭਾਅ ਦੇ ਮਾੜੇ ਨੇ, ਉਹਨਾਂ ਨੂੰ ਤਾਂ ਖਾਸ ਕਰਕੇ ਨਾ ਚੁਣਿਓ, ਕਿਉਂਕਿ ਉਹ ਮੁੜ ਕੇ ਕਿਸੇ ਦੀ ਗੱਲ ਨਹੀਂ ਸੁਣਦੇ, ਫਿਰ ਲੋਕੀ ਚੀਕਦੇ ਰਹਿ ਜਾਂਦੇ ਨੇ। ਤੋ ਅੱਜ ਪੰਚਾਇਤਾਂ ਭੰਗ ਕਰ ਦਿੱਤੀਆਂ ਗਈਆਂ ਨੇ, ਇਹ ਵੱਡੀ ਖਬਰ ਹੈ। ਬਹੁਤ ਮਿਹਰਬਾਨੀ, ਸ਼ੁਕਰੀਆ।